ਹਾਂਜੀ ਸਰਦਾਰ ਸਾਹਿਬ, ਕੀ ਪ੍ਰੋਗਰਾਮ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਭਾਗਾਂ ਵਾਲੇ ਹਾਂ ਕਿ ਜਿਹੜਾ ਜੂਨ ਦਾ ਮਹੀਨਾ ਸ਼ਹੀਦਾਂ ਦਾ ਚੱਲਣ ਡਿਆ ਹੈ। ਪਹਿਲਾਂ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ, ਫਿਰ 1984 ਘੱਲੂਘਾਰੇ ਦੀ ਸ਼ਹੀਦੀ, ਇਹ ਤੋਂ ਬਾਅਦ 1716 ਈਸਵੀ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦਿੱਲੀ ਕੁਤਬ ਮੀਨਾਰ ਦੇ ਕੋਲੇ ਸ਼ਹੀਦ ਕੀਤਾ ਗਿਆ। ਉਹਨਾਂ ਦੀ ਸ਼ਹੀਦੀ 9 ਜੂਨ 2025 ਨੂੰ ਬਾਦਸ਼ਾਹਪੁਰ ਨਵੇਂ ਗੁਰਦੁਆਰੇ ਵਿੱਚ ਬਹੁਤ ਜੰਗੀ ਪੱਧਰ ਤੇ ਅਸੀਂ ਮਨਾ ਰਹੇ ਹਾਂ। ਉਹ ਸਮਾਗਮ ਨੂੰ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਤੇ ਹੋਰ ਪੰਥਕ ਸ਼ਖਸੀਅਤਾਂ ਸਪੈਸ਼ਲ ਉੱਥੇ ਪਹੁੰਚ ਰਹੀਆਂ ਹਨ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਨਾਲ ਜਿਹੜੇ ਪਿਛਲੇ ਇਤਿਹਾਸਕਾਰ ਨੇ, ਕਿਸੇ ਨੇ ਇਨਸਾਫ ਨਹੀਂ ਕੀਤਾ। 1800 ਕਿਲੋਮੀਟਰ ਤੋਂ ਚੱਲ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਮੁਗਲ ਹਕੂਮਤ ਦੀ ਜੜ੍ਹ ਪੱਟੀ ਤੇ 2 ਸਾਲ ਬਾਬਾ ਬੰਦਾ ਸਿੰਘ ਬਹਾਦਰ ਨੇ ਇੱਥੇ ਰਾਜ ਕੀਤਾ, ਨਾਨਕਸ਼ਾਹੀ ਸਿੱਕਾ ਤੇ ਕਰੰਸੀ ਚਲਾਈ, ਸਾਨੂੰ ਦੱਬੇ ਕੁਚਲਿਆਂ ਨੂੰ ਜ਼ਮੀਨਾਂ ਦਿੱਤੀਆਂ ਤੇ ਅਖੀਰ ਨੂੰ ਬੰਦ-ਬੰਦ ਕੱਟ ਕੇ ਆਪਦੇ ਉਹਦੇ ਬੱਚੇ ਦਾ ਕਾਲਜਾ ਉਹਦੇ ਮੂੰਹ ਵਿੱਚ ਪਾਇਆ ਗਿਆ। ਜਲਾਦ ਉਹਨੂੰ ਕਹਿੰਦੇ ਰਹੇ ਕਿ ਤੁਸੀਂ ਆਪਦੇ ਬੱਚੇ ਦਾ ਆਪ ਕਾਲਜਾ ਕੱਢੋ, ਪਰ ਬਾਬਾ ਜੀ ਨੇ ਆਖਿਆ ਕਿ ਮੈਂ ਕਿਸੇ ਵੀ ਆਪਦੇ ਦੁਸ਼ਮਣ ਦੇ ਬੱਚੇ ਤੇ ਵਾਰ ਨਹੀਂ ਕਰਦਾ, ਮੈਂ ਆਪਦੇ ਬੱਚੇ ਤੇ ਕਿਵੇਂ ਵਾਰ ਕਰ ਸਕਦਾ? ਪਰ ਜਲਾਦਾਂ ਨੇ ਕੱਢ ਕੇ ਉਹਦਾ ਕਾਲਜਾ ਉਹਦੇ ਮੂੰਹ ਵਿੱਚ ਪਾਇਆ ਗਿਆ, ਅੱਖਾਂ ਵਿੱਚ ਤੱਤੇ ਸਰੀਏ ਪਾਏ ਗਏ, ਅਖੀਰ ਨੂੰ ਕਿਰਪਾਨਾਂ ਨਾਲ, ਤੁਰਲੂਸਾਂ ਨਾਲ ਉਹਦਾ ਜਮੂਰਾਂ ਨਾਲ ਮਾਸ ਚੀਰਿਆ ਗਿਆ। ਉਸ ਮਰਦ ਗਮੜੇ ਦੀ ਸਾਡੀ ਪਾਰਟੀ ਪੰਥਕ ਅਕਾਲੀ ਲਹਿਰ, ਸਿੰਘ ਸਾਹਿਬ ਭਾਈ ਰਣਜੀਤ ਸਿੰਘ ਤੇ ਸਮੁੱਚੀ ਸਾਰੀ ਸਿੱਖ ਕੌਮ ਨੂੰ ਅਸੀਂ ਸੱਦਾ ਪੱਤਰ ਦਿੰਦੇ ਹਾਂ ਕਿ 9 ਜੂਨ 2025 ਨੂੰ ਬਾਦਸ਼ਾਹਪੁਰ ਵਿੱਚ ਹੁੰਮ ਹੁਮਾ ਕੇ ਸ਼ਹੀਦਾਂ ਦੇ ਸਰਤਾਜ ਜਿਹੜੇ ਬਾਬਾ ਬੰਦਾ ਸਿੰਘ ਬਹਾਦਰ ਨੇ, ਉਹਨਾਂ ਦੀ ਆਪਾਂ ਜੋ ਇਤਿਹਾਸ ਸਾਨੂੰ ਪਤਾ ਨਹੀਂ ਲੱਗਿਆ। ਉਹ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਕੋਲੋਂ ਅਸੀਂ ਸੁਣਾਂਗੇ ਕਿ ਇਹ ਅਸਲ ਹੈ ਕੀ ਆ, ਕਿ ਸਾਡੇ ਬਾਹਲੇ ਸਿੱਖ ਉਹਦੇ ਤੇ ਕਿੰਤੂ ਪਰੰਤੂ ਕਰਦੇ ਨੇ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੇ। ਪਰ ਅਸੀਂ ਪੂਰਾ ਸੱਚ ਜੋ ਭਾਈ ਸਾਹਿਬ ਨੇ ਸਾਡੇ ਸਾਰੇ ਕਿਤਾਬਾਂ ਪੜ੍ਹੀਆਂ ਨੇ, ਸਾਰਾ ਇਤਿਹਾਸ ਫੋਲਿਆ, ਉਸ ਦਿਨ ਬਾਬਾ ਬੰਦਾ ਸਿੰਘ ਬਹਾਦਰ ਦਾ ਸਾਰਾ ਉੱਥੇ ਸਾਨੂੰ ਇਤਿਹਾਸ ਦੱਸਣਗੇ, ਕਿਉਂਕਿ ਅਸੀਂ ਬਹੁਤ ਭਾਗਾਂ ਵਾਲੇ ਆ ਕਿ 9 ਜੂਨ ਨੂੰ ਲੰਗਰ ਵਰਤੇਗਾ। ਢਾਡੀ ਕਵੀਸ਼ਰੀ ਨੇ ਸਾਰਾ ਅਸੀਂ ਇੰਤਜ਼ਾਮ ਕੀਤਾ ਹੋਇਆ। ਸੰਗਤ ਨੂੰ ਇਹੀ ਬੇਨਤੀ ਹੈ ਕਿ ਆਓ, ਆਪਣੇ ਸਿੱਖਾਂ ਦਾ ਪਹਿਲਾ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਦੀ 9 ਜੂਨ ਦੀ ਸ਼ਹੀਦੀ ਨੂੰ ਬਾਦਸ਼ਾਹ ਵੱਲੋਂ ਆਓ ਹੁੰਮ ਹੁਮਾ ਕੇ। ਇਹੀ ਅਸੀਂ ਸਾਧ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਸਾਡੀ ਬੇਨਤੀ ਨੂੰ ਤੁਸੀਂ ਜ਼ਰੂਰ ਮੰਨੋਗੇ। ਸੋ ਇਹੀ ਕੁਝ ਕਹਿੰਦਾ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਨੂੰ ਸੈਂਕੜੇ ਸਾਲ ਹੋ ਚੁੱਕੇ। ਅੱਜ ਜਿਹੜੀ ਹੈ ਸਮਾਗਮ ਕਰਨ ਦੀ ਜ਼ਿਆਦਾ ਲੋੜ ਕਿਉਂ ਪਈ?
ਅੱਜ ਲੋੜ ਇਹ ਪੈ ਗਈ ਕਿ ਅਸੀਂ ਜਿਹੜੇ ਸਿੱਖ ਆਪਦੀ ਜਿਹੜੀ ਬਾਦਸ਼ਾਹੀ ਰਾਜ ਆ, ਉਹ ਖੋ ਬੈਠੇ ਨੇ। ਅੱਜ ਸਾਡਾ ਜੋ ਪੰਜਾਬ ਦੇ ਵਿੱਚ ਦੁਰਦਸ਼ਾ ਹੋਣ ਡਈ ਆ, ਅੱਜ ਸਾਨੂੰ ਦਿੱਲੀ ਹਕੂਮਤ ਨੇ ਜੋ ਸਾਡਾ ਹਸ਼ਰ ਕੀਤਾ ਤੇ ਸਾਡੀ ਨਿਕੰਮੀ ਲੀਡਰਸ਼ਿਪ ਨੇ ਸਾਰਾ ਕੁਝ ਸਾਡਾ ਪੰਜਾਬ ਦੇ ਦਿੱਲੀ ਦੇ ਗਹਿਣੇ ਰੱਖ ਦਿੱਤਾ। ਅਸੀਂ ਤਾਂ ਹੀ ਬਾਬਾ ਬੰਦਾ ਸਿੰਘ ਬਹਾਦਰ ਦੀ ਸੋਚ ਨਾਲ ਸਾਰੇ ਦੱਬੇ ਕੁਚਲੇ ਲੋਕਾਂ ਨੂੰ ਉਹਦੀ ਸੋਚ ਨਾਲ ਜੋੜ ਜਾਂਦੇ ਹਾਂ ਕਿ ਜੇ ਅਸੀਂ ਬਾਬਾ ਬੰਦਾ ਸਿੰਘ ਬਹਾਦਰ ਵਰਗੇ ਯੋਧਿਆਂ ਨੂੰ ਅਸੀਂ ਨਹੀਂ ਪੂਜਿਆ ਤੇ ਨਹੀਂ ਉਹਨਾਂ ਦੀ ਸ਼ਹੀਦੀਆਂ ਯਾਦਗਾਰਾਂ ਅਸੀਂ ਮਨਾਈਆਂ, ਤਾਂ ਅੱਜ ਇਹ ਸਾਡਾ ਹਸ਼ਰ।